ਦੋ ਜਹਾਨ ਦਿਆ ਮਾਲਕਾ ਦਸ ਸੱਥ ਰਾਤੇ ਨੀਂਦ ਕਿਵੇਂ ਆਈ ਦੋ ਜਹਾਨ ਦਿਆ ਮਾਲਕਾ ਦਸ ਸੱਥ ਰਾਤੇ ਨੀਂਦ ਕਿਵੇਂ ਆਈ ਦੋ ਜਹਾਨ ਦਿਆ ਮਾਲਕਾ ਤਨ ਤਨ ਪਿਤਾ ਤੇਗ ਬਹਾਦਰ ਤਨ ਤਨ ਪਿਤਾ ਤੇਗ ਬਹਾਦਰ तन तन तेरी गुजरी माई दो जहान दया दस सथरा ते नीद की वे आई दो जहान दल दस् से नी किं आई दो जहान दल कथे है अजेत तेरा अजीतरा ਕਿੱਥੇ ਹੈ ਜੁਜਾਰ ਜੀ ਕਿੱਥੇ ਹੈ ਅਜੀਤ ਤੇਰਾ ਕਿੱਥੇ ਹੈ ਜੁਜਾਰ ਜੀ ਕਿੱਥੇ ਹੈ ਆਨੰਦਪੁਰੀ ਕਿੱਥੇ ਹੈ ਦਰਬਾਰ ਜੀ ਕਿੱਥੇ ਹੈ ਆਨੰਦਪੁਰੀ ਕਿੱਥੇ ਹੈ ਦਰਬਾਰ ਜੀ ਕੋਈ ਬਾਤ ਦਸ ਸੱਤਰਾਂ ਤੇ ਨੀਂਦ ਕਿਵੇਂ ਆਈ ਦੋ ਜਹਾਨ ਦੀ ਆ ਮਾਲਕਾ ਦਸ ਸੱਤਰਾਂ ਤੇ ਨੀਂਦ ਕਿਵੇਂ ਆਈ ਦੋ ਜਹਾਨ ਦੀ ਆ ਮਾਲਕਾ ਕਿੱਥੇ ਤੇਰਾ ਬਾਜ ਹੈ ਤੇ ਕਿੱਥੇ ਤੇਰਾ ਤਾਜ ਜੀ ਕਿੱਥੇ ਤੇਰਾ ਬਾਜ ਹੈ ਤੇ ਕਿੱਥੇ ਤੇਰਾ ਤਾਜ ਜੀ ਕਿੱਥੇ ਤੇਰੇ ਸਿੰਘ ਨੇ ਤੇ ਕਿੱਥੇ ਤੇਰੇ ਸਾਜ ਜੀ ਕਿੱਥੇ ਤੇਰੇ ਸਿੰਘ ਨੇ ਤੇ ਕਿੱਥੇ ਤੇਰੇ ਸਾਜ ਜੀ तूं त नवी रीत चलाई दो जहान मालक मालका, दस सथरां ते न कम आई दो जहान मालका, ਕਿੱਥੇ ਹੈ ਕਮਾਨ ਤੇਰੀ ਕਿੱਥੇ ਤੇਰੇ ਤੀਰ ਜੀ ਕਿੱਥੇ ਹੈ ਕਮਾਨ ਤੇਰੀ ਕਿੱਥੇ ਤੇਰੇ ਤੀਰ ਜੀ ਬਾਲੀ ਦੋ ਜਹਾਨ ਦਾ ਲੱਗਦਾ ਫਕੀਰ ਜੀ ਵਾਲੀ ਦੋ ਜਹਾਨ ਦਾ ਲੱਗਦਾ ਫਕੀਰ ਜੀ ਕੋਈ ਰਮਜ ਸਮਝ ਨਾ ਆਇਆ को रम जम नई दो जहान दे आमाल का दस सथरां ते की में आई दो जहान दालक दस सथरां ते नी की आई दो जहान दालका किथे सोना जमा ते पैरी न जोड़ा जीिथे सोना जमा ते पैरी न जोड़ा जी किथे हन फौजां ते किथे नीला घोड़ा जी किथे आहिनि फौजां ते किथे नीला घोड़ा जी कुझु बि न दो जहान दालिक

ਕਿੱਥੇ ਜੋਰਾਵਾਰੇ ਅਤੇ ਕਿਥੇ ਫਤਿਹ ਸਿੰਘ ਜੀ ਕਿਥੇ ਜੋਰਾਵਾਰੇ ਅਤੇ ਕਿਥੇ ਫਤਿਹ ਸਿੰਘ ਜੀ ਦਾਦੀ ਜੀ ਦੇ ਨਾਲ ਉਹ ਤਾਂ ਕੈਦ ਸਰਹੰਦ ਜੀ ਦਾਦੀ ਜੀ ਦੇ ਨਾਲ ਉਹ ਤਾਂ ਕੈਦ ਸਰਹੰਦ ਜੀ ਸਰਬੰਸ ਦੀ ਪੇਟ ਚੜਾਈ ਦੋ ਜਹਾਨ ਦੀ ਆ ਮਾਲਕਾ ਸਰਬੰਸ ਦੀ ਪੇਟ ਚੜਾਈ ਦੋ ਜਹਾਨ ਦੀ ਆ ਮਾਲਕਾ ਦਸ ਸਤਰਾ ਤੇ نیند ਕਿਵੇਂ ਆਈ ਦੋ ਜਹਾਨ ਦੀ ਆ ਮਾਲਕਾ ਦਸ ਸਤਰਾ ਤੇ نیند ਕਿਵੇਂ ਆਈ दो जहान दया मालका दो जहान दया मलका दस सथरा ते नीद कि आई दो जहान दया मालका दस सथरा ਤਨ ਤਨ ਪਿਤਾ ਤੇਗ ਬਹਾਦਰ ਤਨ ਤਨ ਪਿਤਾ ਤੇਗ ਬਹਾਦਰ ਤਨ ਤਨ ਤੇਰੀ ਗੁਜਰੀ ਮਾਈ ਦੋ ਜਹਾਨ ਦੇ ਆ ਮਾਲਕਾ ਦਸ ਸੱਤਰਾਂ ਤੇ ਨੀਂਦ ਕਿਵੇਂ ਆਈ ਦੋ ਜਹਾਨ ਦੇ ਆ ਮਾਲਕਾ ਦਸ ਸੱਤਰਾਂ ਤੇ ਨੀਂਦ ਕਿਵੇਂ ਆਈ ਜਹਾਨ ਦੇ ਆ ਮਾਲਕ ਕਿੱਥੇ ਹੈ ਅਜੀਤ ਤੇਰਾ ਕਿੱਥੇ ਹੈ ਜੁਜਾਰ ਜੀ ਕਿੱਥੇ ਹੈ ਅਜੀਤ ਤੇਰਾ ਕਿੱਥੇ ਹੈ ਜੁਜਾਰ ਜੀ ਕਿੱਥੇ ਹੈ ਆਨੰਦ ਪੂਰੀ ਕਿੱਥੇ ਹੈ ਦਰਬਾਰ ਜੀ ਕਿੱਥੇ ਹੈ ਆਨੰਦ ਪੂਰੀ ਕਿੱਥੇ ਹੈ ਦਰਬਾਰ ਜੀ ਕੋਈ ਬਾਤ ਸ अॼ नई दो जहान दया मालक दे नींदे आई दो जहान दालक दस सथ ते नींदे आई दो जहान दालका ਕਿੱਥੇ ਤੇਰਾ ਬਾਜ ਹੈ ਤੇ ਕਿੱਥੇ ਤੇਰਾ ਤਾਜ ਜੀ ਕਿੱਥੇ ਤੇਰਾ ਬਾਜ ਹੈ ਤੇ ਕਿੱਥੇ ਤੇਰਾ ਤਾਜ ਜੀ ਕਿੱਥੇ ਤੇਰੇ ਸਿੰਘ ਨੈ ਤੇ ਕਿੱਥੇ ਤੇਰੇ ਸਾਜ ਜੀ ਕਿੱਥੇ ਤੇਰੇ ਸਿੰਘ ਨੈ ਤੇ ਕਿੱਥੇ ਤੇਰੇ ਸਾਜ ਜੀ ਤੂੰ ਤਾਂ ਨਵੀਂ ਰੀਤ ਚਲਾ ਦਸ ਸਤਰਾ ਤੇ ਨੀਂਦ ਕਿਵੇਂ ਆਈ ਦੋ ਜਹਾਨ ਦੇ ਆ ਮਾਲਕਾ ਦਸ ਸਤਰਾ ਤੇ ਨੀਂਦ ਕਿਵੇਂ ਆਈ ਦੋ ਜਹਾਨ ਦੇ ਆ ਮਾਲਕਾ ਕਿੱਥੇ ਹੈ ਕਮਾਨ ਤੇਰੀ ਕਿੱਥੇ ਤੇਰੇ ਤੀਰ ਜੀ ਕਿੱਥੇ ਹੈ ਕਮਾਨ ਤੇਰੀ ਕਿੱਥੇ ਤੇਰੇ ਤੀਰ ਜੀ ਵਾਲੀ ਦੋ ਜਹਾਨ ਦਾ ਲੱਗਦਾ ਫਕੀਰ ਜੀ ਵਾਲੀ ਦੋ ਜਹਾਨ ਦਾ ਲੱਗਦਾ ਫਕੀਰ ਜੀ ਕੋਈ ਰਮਜ ਸਮਝ ਨਾ ਆਈ ਦੋ ਜਹਾਨ ਦੇ ਆ ਮਾਲਕਾ ਕੋਈ ਰਮਜ ਸਮਝ ਨਾ दस सथरां ते नी कम आई दो जहान दालक दस सथरां ते नी कम आई दो जहान दालक किथे सोना जा माउ ते पैरी नयो जोड़ा जी किथे सोना जा माय ते पैरी जोड़ा जी ਕਿੱਥੇ ਹਨ ਫੌਜਾ ਤੇ ਕਿੱਥੇ ਨੀਲਾ ਕੋੜਾ ਜੀ ਕਿੱਥੇ ਹਨ ਫੌਜਾ ਤੇ ਕਿੱਥੇ ਨੀਲਾ ਕੋੜਾ ਜੀ ਕੁਝ ਵੀ ਨਾ ਦੇਵੇ ਦਿਖਾਈ ਦੋ ਜਹਾਨ ਦੇ ਆਮਾਲ ਸਾਨੂੰ ਕੁਝ ਵੀ ਨਾ ਦੇਵੇ ਦਿਖਾਈ ਦੋ ਜਹਾਨ ਦੇ ਆ ਮਾਲਕਾ ਦਸ ਸੱਥਰਾ ਤੇ ਨੀਂਦ ਕਿਵੇਂ ਆਈ ਦੋ ਜਹਾਨ ਦੇ ਆ ਮਾਲਕਾ ਦਸ ਸੱਥਰਾ ਤੇ ਨੀਂਦ ਕਿਵੇਂ ਆਈ ਦੋ ਜਹਾਨ ਦੇ ਆ ਮਾਲਕਾ ਕਿੱਥੇ ਜੋਰਾਵਾਰੇ ਅਤੇ ਕਿਥੇ ਫਤਿਹ ਸਿੰਘ ਜੀ ਕਿਥੇ ਜੋਰਾਵਾਰੇ ਅਤੇ ਕਿਥੇ ਫਤਿਹ ਸਿੰਘ ਜੀ ਦਾਦੀ ਜੀ ਦੇ ਨਾਲ ਉਹ ਤਾਂ ਕੈਦ ਸਰਹੰਦ ਜੀ ਦਾਦੀ ਜੀ ਦੇ ਨਾਲ ਉਹ ਤਾਂ ਕੈਦ ਸਰਹੰਦ ਜੀ ਸਰਬੰਸ ਦੀ ਪੇਟ ਚੜਾਈ ਦੋ ਜਹਾਂ ਦੋ ਜਹਾਨ ਦੀ ਆ ਮਾਲਕਾ ਦਸ ਸਤਰਾ ਤੇ نیند ਕਿਵੇਂ ਆਈ ਦੋ ਜਹਾਨ ਦੀ ਆ ਮਾਲਕਾ ਦਸ ਸਤਰਾ ਤੇ نیند ਕਿਵੇਂ ਆਈ ਦੋ ਜਹਾਨ ਦੀ ਆ ਮਾਲਕਾ